ਕੜਾਕੇਦਾਰ ਬਿਸਕੁਟ। ਮਿੱਤਰੋ, ਚਾਹ ਨਾਲ ਬਿਸਕੁਟ ਖਾ ਕੇ ਨਜ਼ਾਰਾ ਆ ਜਾਂਦਾ। ਇਹ ਬਾਈ ਤਿਆਰ ਕਰਦਾ ਬਿਸਕੁਟ, ਬਹੁਤ ਹੀ ਵਧੀਆ ਕੜਾਕੇਦਾਰ ਬਿਸਕੁਟ ਨੇ। ਪਿੰਡ ਈਸੜੇ ਦੇ ਵਿੱਚ ਇਹ ਬਾਈ ਨੇ ਤਿਆਰ ਕੀਤੀ ਆ ਭੱਠੀ ਤੇ ਬਹੁਤ ਹੀ ਵਧੀਆ ਬਿਸਕੁਟ ਬਣਾਉਂਦਾ ਇਹ ਪਿੰਡ ਈਸੜੇ। ਦੇਖੋ, ਹੱਥੀਂ ਬਿਸਕੁਟ ਜਿਹੜੇ ਬਣਾਏ ਜਾਂਦੇ ਇੱਦਾਂ ਬਹੁਤ ਹੀ ਨਜ਼ਾਰੇਦਾਰ ਹੁੰਦੇ ਆ। ਕਿਆ ਬਾਤਾਂ ਯਾਰ, ਕਿਆ ਬਾਤਾਂ। ਕੀ ਨਹੀਂ ਕਰ ਸਕਦਾ ਬੰਦਾ, ਮਿਹਨਤ ਆ ਇਹ ਤਾਂ ਬਾਈ, ਮਿਹਨਤ ਰੰਗ ਲਿਆਉਂਦੀ ਆ। ਬਹੁਤ ਹੀ ਸ਼ਾਨਦਾਰ ਬਿਸਕੁਟ, ਚਾਹ ਨਾਲ ਖਾ ਕੇ ਮਿੱਤਰੋ ਨਜ਼ਾਰਾ ਆ ਜਾਂਦਾ। ਆਹਾ, ਦੇਖੋ ਯਾਰ, ਗਰਮੀ ਬਹੁਤ ਆ, ਗਰਮੀ 'ਚ ਇਹ ਕੰਮ ਤਾਂ ਬਹੁਤ ਔਖਾ। ਹੁਣ ਭੱਠੀ ਮੂਹਰੇ ਬੈਠਣਾ ਬਾਈ ਸੌਖਾ ਨਹੀਂ ਹੁੰਦਾ, ਪਰ ਇਹ ਵੀ ਕਲਾਕਾਰੀ ਆ ਇੱਕ।
ਕਿੰਨੇ ਵਜੇ ਸਟਾਰਟ ਕਰਦੇ ਭੱਠੀ ਨੂੰ?
ਇਹ 8 ਵਜੇ ਕਰ ਦਿੰਦੇ ਜੀ।
ਅੱਛਾ, ਇਹ ਰਾਸ਼ਨ ਰੂਸ਼ਨ ਤੁਸੀਂ ਵੀ ਪਾ ਦਿੰਦੇ ਜਾਂ ਲੋਕ ਆਪਣੇ ਦੇ ਕੇ ਜਾਂਦੇ ਜਿਨ੍ਹਾਂ ਨੇ ਬਣਾਉਣਾ?
ਅਸੀਂ ਵੀ ਪਾ ਦਿੰਦੇ ਜੀ।
ਆਓ ਮਿੱਤਰੋ, ਤੁਸੀਂ ਵੀ ਬਣਵਾਓ ਬਿਸਕੁਟ ਸਾਰੇ।
ਠੀਕ ਆ।
ਸਾਰੇ ਈਸੜੇ ਵਾਲਿਆਂ ਨੂੰ ਬੇਨਤੀ ਆ, ਆ ਜਾਓ ਬਾਈ।
ਗੱਗੂ, ਪੁਰਾਣੀ ਨੇ ਆ ਇਹ?
ਵਾਹ ਜੀ ਵਾਹ।